ਟੀਵੀ ਵੀ ਹੈ ਇੱਕ ਤਰ੍ਹਾਂ ਦਾ, ਮੈਨੂੰ ਮੇਰੀਆਂ ਯਾਦਾਂ ਵੀ ਤਾਜ਼ੀਆਂ ਕਰਾਉਂਦਾ, ਮੈਨੂੰ ਉਹ ਪੁਰਾਣੇ ਦਰਸ਼ ਵੀ ਮੈਨੂੰ ਦਿਖਾ ਦਿੰਦਾ।
ਅੱਛਾ, ਘਰ ਤੋਂ ਚੱਲਣ ਲੱਗੇ ਤਿਆਰ ਕੀਤਾ, ਸਪੈਸ਼ਲ ਸਟਾਰਟ ਕੀਤਾ, ਸਫਾਈ ਸਫੂਈ ਹੋਈ ਇਹਦੀ ਤੇ?
ਨਹੀਂ, ਹਮੇਸ਼ਾ ਹੀ ਸਾਫ਼ ਹੀ ਰਹਿੰਦਾ। ਤੁਸੀਂ ਇਹ ਨਹੀਂ ਕਿ ਮੈਂ ਕਬਾੜ ਸੁੱਟ ਦਿੰਦਾ ਬਾਅਦ ਚ, ਨੋ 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 ਨੋ। ਮੇਰੀ ਜਿੰਨੀ ਕਲੈਕਸ਼ਨ ਆ, ਮੇਰੇ ਕੋਲ ਜਿੰਨੀਆਂ ਗੱਡੀਆਂ, ਕਾਰਾਂ, ਮੋਟਰਸਾਈਕਲ, ਸਕੂਟਰ ਨੇ, ਤੁਸੀਂ ਦੇਖੋ ਸਾਰਿਆਂ 'ਤੇ ਮੈਂ ਆਪਣੇ ਆਪ ਸਵੇਰੇ ਜਿੰਨੀ ਦੇਰ ਮੈਨੂੰ ਉਹਦਾ ਟਾਈਮ, ਬੇਟੇ ਨੂੰ ਉਹਨਾਂ ਦੇ ਇਹਨੂੰ ਬਹੁਤ ਸ਼ੌਕ ਆ, ਅਸੀਂ ਆਪ ਹੀ ਉੱਪਰ ਆਪਣੇ ਜਿਹੜੀ ਕਲੈਕਸ਼ਨ ਅਸੀਂ ਉਹਨਾਂ ਨੂੰ ਆਪ ਸਾਫ਼ ਕਰਦੇ ਹਾਂ, ਨਹੀਂ ਕਿਸੇ ਬੰਦੇ ਰੱਖੇ ਨੇ ਉਹਨਾਂ ਨੇ। ਅਤੇ ਇਸ ਕਰਕੇ ਇਹ ਮੇਰਾ ਲੱਕੀ ਸਕੂਟਰ ਮੇਰੀ ਮਾਂ ਦੀ ਨਿਸ਼ਾਨੀ ਆ। ਅਤੇ ਜਦੋਂ ਮੈਂ ਕਾਲਜ 'ਚ ਫਸਟ ਮਤਲਬ ਆਇਆ ਸੀਗਾ, ਉਹਦੇ 'ਚ ਐਡਮਿਸ਼ਨ ਲਈ ਸੀ, ਪਹਿਲਾ ਦਾਖਲਾ ਲਿਆ ਸੀ ਪ੍ਰੈਪ ਦਾ, ਅਤੇ ਮੈਨੂੰ ਮੇਰੀ ਮਾਂ ਨੇ ਮੈਨੂੰ ਗਿਫਟ ਕੀਤਾ ਸੀ।
ਕਿੰਨੀ ਵਾਰੀ ਨੋਮੀਨੇਸ਼ਨ ਇਹ ਤੋਂ ਦਾਖਲ ਕਰ ਚੁੱਕੇ ਹੋ?
ਪੰਜ ਵਾਰ ਕੀਤੀ ਆ, ਪੰਜਾਂ ਵਾਰੀ ਮੈਨੂੰ ਇਹ ਸਕੂਟਰ ਨੇ ਮਤਲਬ ਹਾਂ, ਆਹ ਛੇਵੀਂ ਵਾਰ ਅੱਜ, ਠੀਕ ਆ।
ਸੋ ਲੱਗਦਾ ਵੀ ਜਿੱਤ ਮਿਲਦੀ ਹੈ, ਜਿੱਤ ਦਵਾਈ ਹੈ। ਸੋ ਐਤਕੀ ਉਮੀਦ ਹੈ ਵੀ ਮੈਡਮ
ਚਾਰ ਵਾਰ MC ਦੀ, ਇੱਕ ਵਾਰ ਡਾਕਟਰ ਸੁਖਚੈਨ ਰਹੀ ਹੈ 2002 ਤੋਂ 2007 ਤੱਕ, ਤਿੰਨ ਵਾਰ ਮੈਂ ਰਿਹਾ, ਫਿਰ MLA ਬਣਾ ਤਾ ਲੋਕਾਂ ਨੇ ਮੈਨੂੰ, ਅਤੇ ਛੇਵੀਂ ਫਿਰ ਅਸੀਂ ਅੱਜ ਇਲੈਕਸ਼ਨ ਇੱਥੇ ਨੋਮੀਨੇਟ ਕਰਨ ਆਏ ਹੈਗੇ।
ਅਸੀਂ ਦੇਖਿਆ ਖਾਸ ਤੌਰ ਤੇ ਹੈਲਮਟਾਂ ਜਿਹੜੀਆਂ ਨੇ ਪਾਈਆਂ ਹੋਈਆਂ ਨੇ, ਵਿਸ਼ੇਸ਼ ਤਿਆਰੀ ਜਿਹੜੀ ਜਿੱਦਾਂ ਆਪਾਂ ਕਹੀਏ ਰੂਲ ਐਂਡ ਰੈਗੂਲੇਸ਼ਨ ਨੂੰ ਲੈ ਕੇ।
ਫੋਲੋ ਕੀਤਾ।
ਹਾਂ, ਦੇਖੋ, ਜੇ ਅਸੀਂ ਲੋਕ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਲੋਕਾਂ ਨੂੰ ਮਾਰਗਦਰਸ਼ਕ ਸਹੀ ਨਹੀਂ ਦੇਵਾਂਗੇ ਤਾਂ ਫਿਰ ਸਾਨੂੰ ਇਹ ਅਹੁਦਿਆਂ 'ਤੇ ਕੁਰਸੀਆਂ 'ਤੇ ਬੈਠਣ ਦਾ ਕੋਈ ਹੱਕ ਨਹੀਂ ਹੈ। ਅਸੀਂ ਲੋਕਾਂ ਨੂੰ ਮਾਰਗਦਰਸ਼ਕ ਦੇਣਾ ਵੀ ਕਿਸ ਤਰੀਕੇ ਨਾਲ ਆਪਾਂ ਸਿਵਲਾਈਜ਼ਡ ਹੋ ਕੇ ਸਮਾਜ 'ਚ ਵਿਚਰਨਾ, ਆਪਣੀ ਸਿਹਤ ਨੂੰ ਕਿੱਦਾਂ, ਆਪਣੇ ਸਰੀਰ ਨੂੰ ਕਿੱਦਾਂ ਬਚਾਉਣਾ, ਕਿਉਂਕਿ ਟੂ ਵੀਲਰ ਇੱਕ ਬੜੀ ਖਤਰਨਾਕ ਸਵਾਰੀ ਆ, ਡਿੱਗਦਾ ਕੋਈ ਕਿਸੇ ਲੱਤ ਬਾਂਹ 'ਤੇ, ਸਿਰ 'ਤੇ ਸੱਟ ਸਿੱਧੀ ਲੱਗਦੀ ਆ। ਅਤੇ ਸਾਡੀ ਸੇਫਟੀ ਵਾਸਤੇ ਟ੍ਰੈਫਿਕ ਰੂਲਸ ਬਣਾਏ ਨੇ, ਸਾਨੂੰ ਸਾਰਿਆਂ ਨੂੰ ਉਹ ਫੋਲੋ ਕਰਨੇ ਚਾਹੀਦੇ ਆ। ਔਰ ਗੱਡੀਆਂ ਕਾਰਾਂ 'ਚ ਵੀ ਸਾਨੂੰ ਘੱਟ ਤੇਜ਼ ਚਲਾਉਣੀਆਂ ਚਾਹੀਦੀਆਂ ਨੇ। ਔਰ ਕੋਸ਼ਿਸ਼ ਕਰੋ ਅੱਜ ਦਾ ਜੋ ਪੋਲਿਊਸ਼ਨ ਦਾ ਯੁੱਗ ਆ, ਇਹਦੇ ਵਿੱਚ ਅਸੀਂ ਆਪਣੀ ਗਰੀਨ ਕਾਰਾਂ ਹੀ ਯੂਜ਼ ਕਰੀਏ, CNG ਵਾਲੀਆਂ ਜਾਂ ਦੂਸਰੀਆਂ ਆਪਣੀਆਂ ਬੈਟਰੀ ਵਾਲੀਆਂ ਜੋ ਹਾਈਬ੍ਰਿਡ ਚੱਲੀਆਂ ਨੇ, ਔਰ ਬੈਲਟ ਬੁਲਟ ਲਾ ਕੇ ਸੇਫ ਡਰਾਈਵਿੰਗ ਕਰੀਏ।
MLA ਸਾਹਿਬ, 95 ਵਾਰਡ ਆ ludhiana ਦੇ ਵੈਸਟ ਦੇ ਵਿੱਚ, ਬਹੁਤ ਸਾਰੇ ਵਾਰਡ ਹੈ, ਸੋ ਆਪਣੀ ਪਤਨੀ ਲਈ ਪ੍ਰਚਾਰ ਕਰੋਗੇ ਜਾਂ ਸਾਰੇ ਵਾਰਡਾਂ ਦੇ ਵਿੱਚ ਇੱਕੋ ਜਿਹਾ ਇੱਕੋ ਸਮਾਨ ਹੋਊਗਾ ਪ੍ਰਚਾਰ?
ਨਹੀਂ ਨਹੀਂ, ਇਹ ਆਪਣਾ ਆਪ ਕਰੂਗੀ, ਠੀਕ ਆ। ਮੈਂ ਠੀਕ ਆ ਘੰਟੇ ਦੋ ਘੰਟੇ ਆਪਣੇ ਪਰਿਵਾਰ ਨਾਲ ਜਾਇਆ ਕਰੂੰ। ਆਫਟਰ ਮੇਰੇ ਤਾਂ ਬੀਜ ਤਾਂ ਮੇਰੇ ਵਾਰਡ ਨੇ ਲਾਇਆ ਨਾ, ਜਿਹੜਾ ਪੁਰਾਣਾ ਪਹਿਲਾਂ 47 ਹੁੰਦਾ ਸੀ, ਫਿਰ 76 ਹੋ ਗਿਆ, ਫਿਰ 53 ਹੋ ਗਿਆ, ਹੁਣ 61 ਹੋ ਗਿਆ ਨਾ, ਮਤਲਬ ਹਰ ਵਾਰ ਚੇਂਜ ਹੋਇਆ। ਅਤੇ ਇਸ ਕਰਕੇ ਮੈਂ 2 ਘੰਟੇ ਪਰਿਵਾਰ ਆਪਣੇ ਲਾਇਆ ਕਰੂੰਗਾ, ਬਾਕੀ ਜਿਹੜੇ 12 ਘੰਟੇ ਜਾਂ 14 ਘੰਟੇ ਜਿੰਨੀ ਮੇਰੀ ਸਿਹਤ ਅਲਾਓ ਕਰੂਗੀ, ਉਸ ਹਿਸਾਬ ਨਾਲ ਮੈਂ ਆਪਣੇ ਰੋਜ਼ 4 ਤੋਂ 5 ਵਾਰਡਾਂ ਦੇ ਵਿੱਚ ਆਪਣੀਆਂ 'ਚ ਜਾ ਕੇ ਆਪਣੇ ਸਾਰੇ ਹੀ ਜਿਹੜੇ ਸਾਡੇ ਕੈਂਡੀਡੇਟਸ ਨੇ, ਜੋ ਪਾਰਟੀ ਹਾਈ ਕਮਾਂਡ ਨੇ ਬੜੇ ਸੋਚ ਸਮਝ ਕੇ ਦਿੱਤੇ ਨੇ, ਉਹਨਾਂ ਦੇ ਪ੍ਰਚਾਰ 'ਚ ਮੈਂ ਲਾਊਂਗਾ।
ਸਰ, ਆਖਰੀ ਟਾਈਮ ਦੇ ਉੱਤੇ ਟਿਕਟਾਂ ਅਨਾਉਂਸ ਹੋਈਆਂ, ਕੱਲ੍ਹ ਕਾਫੀ ਲੇਟ ਨਾਈਟ ਹੋਈਆਂ, ਕਿਉਂਕਿ ਅੱਜ ਦਾ ਦਿਨ ਹੀ ਸਿਰਫ ਹੈਗਾ ਨੋਮੀਨੇਸ਼ਨ ਦਾ। ਕਿੱਦਾਂ ਦੀਆਂ ਤਿਆਰੀਆਂ ਨੇ? ਕਿਉਂਕਿ ਜੇ ਗੱਲ ਕਰੀਏ ਚੋਣ ਪ੍ਰਚਾਰ ਨੂੰ ਵੀ ਬਹੁਤ ਘੱਟ ਸਮਾਂ ਜਿਹੜਾ ਮਿਲਣਾ ਵਾ।
ਸਾਨੂੰ ਤਾਂ ਜੀ 2 ਘੰਟੇ ਚਾਹੀਦੇ, ਸਵੇਰੇ EVM ਰੱਖ ਦੇਣ RO ਸਾਹਿਬ, ਸਾਡੇ ਤਾਂ ਤਿਆਰ ਲੋਕ ਬੈਠੇ ਨੇ, ਸਾਰੇ ਹਲਕਾ ਵੈਸਟ ਦੇ ਸਭ ਤਿਆਰ ਬੈਠੇ ਨੇ। ਮੈਂ 200 ਕਰੋੜ ਦੇ ਕੰਮ ਕਰਾਏ ਨੇ ਹੁਣ ਤੱਕ। ਤੁਹਾਡੇ ਮਾਧਿਅਮ ਰਾਹੀਂ ਦੱਸਣਾ ਵੀ ਚਾਹੁੰਦਾ, 2 ਸਾਲਾਂ 'ਚ ਉਹਦੀ ਮੈਂ ਆਪਣਾ ਰਿਪੋਰਟ ਕਾਰਡ ਵੀ ਜਾਰੀ ਕੀਤਾ ਹੈਗਾ ਅਤੇ ਜਿਹਦੇ ਵਿੱਚ ਹਰ ਕੰਮ ਜੋ ਪਹਿਲਾਂ ਹਲਕਾ ਕੀ ਸੀ ਮੇਰਾ ਵੈਸਟ, ਹੁਣ ਹਲਕਾ ਕੀ ਹੈ, ਹਰ ਚੀਜ਼ ਦਰਸਾਈ ਗਈ ਹੈ। ਅਤੇ ਕੋਈ ਚੀਜ਼ ਇਹ 'ਚ ਅਸੀਂ ਉਹ ਝੂਠੀ ਜਾਂ ਜੁਮਲੇਬਾਜ਼ੀ ਅਤੇ ਐਸੀ ਕੋਈ ਨਹੀਂ। ਬਾਕੀ ਸਾਡਾ ਜਿਹੜਾ ਪਰਿਵਾਰ ਆ ਇੱਕ, ਸਾਨੂੰ ਲੋਕ ਪਿਆਰ ਵੀ ਤਾਂ ਹੀ ਕਰਦੇ। ਅਸੀਂ ਆਹ ਜਿਹੜੇ ਹੁਣ ਘਪਲੇ ਹੋਏ ਨੇ ਜਾਂ ਜੋ ਕੁਛ ਵੀ ਚੋਰੀਆਂ ਡਕੈਤੀਆਂ ਜਾਂ ਪੁਰਾਣਿਆਂ ਨੇ ਕੀਤਾ ਆ, ਸਾਡੇ 'ਤੇ 25 ਸਾਲਾਂ 'ਚ ਇੱਕ ਵੀ ਬੰਦਾ ਉਂਗਲ ਚੱਕ ਕੇ ਇਹ ਨਹੀਂ ਕਹਿ ਸਕਦਾ ਕਿ ਗੁਰਪ੍ਰੀਤ ਗੋਗੀ ਦੇ ਪਰਿਵਾਰ ਨੇ ਕਿਸੇ ਤੋਂ ਪਾਣੀ ਦਾ ਗਲਾਸ ਵੀ ਪੀਤਾ ਹੋਵੇ।
ਸਰ, ਵਿਰੋਧੀ ਪਾਰਟੀਆਂ ਪਰ ਕਹਿ ਰਹੇ ਵੀ ਪਰਿਵਾਰਵਾਦ ਜਿਹੜਾ ਵੀ ਕਿਤੇ ਨਾ ਕਿਤੇ ਕੋਈ MLA ਨੇ ਆਪਣੇ ਪਤਨੀ ਨੂੰ, ਕਿਸੇ ਨੇ ਆਪਣੇ ਬੇਟੇ ਨੂੰ ਟਿਕਟ ਦਿੱਤੀ।
ਦੇਖੋ, ਗੱਲ ਇਹ ਆ, ਸਰਵੇ ਕਰਦੀ ਸਾਡੀ ਪਾਰਟੀ, ਪਾਰਟੀ 'ਚ ਸਰਵੇ 'ਚ ਦੋ ਹੀ ਕੈਂਡੀਡੇਟ ਸੀਗੇ, ਠੀਕ ਹੈ। ਔਰ ਇੱਕ ਤਾਂ ਪਹਿਲੇ ਜਨਾਬ ਮੈਂ ਕਹਿੰਦਾ ਉੱਧਰ ਦੋ ਤਿੰਨ ਪਾਰਟੀਆਂ ਬਦਲ ਕੇ ਤਿੰਨ ਦਿਨਾਂ 'ਚ, ਮੈਨੂੰ ਨਹੀਂ ਪਤਾ ਕੀ ਨਾਂ ਉਹਨਾਂ ਦਾ। ਅਤੇ ਸਰਵੇ 'ਚ ਫਿਰ ਡਾਕਟਰ ਸੁਖਚੈਨ ਦਾ ਨਾਂ ਆਇਆ ਸੀ, ਕਿਉਂਕਿ ਪੜ੍ਹੀ ਲਿਖੀ MA MPhil PhD ਹੈ। ਔਰ ਸੈਕੰਡਲੀ ਪਹਿਲਾਂ MC ਰਹੇ ਨੇ, ਇਹਨਾਂ ਨੂੰ ਤਜਰਬਾ ਹੈ। ਔਰ ਮੇਰੇ ਪਿੱਛੋਂ ਮੇਰੀ ਵਾਰਡ ਤਾਂ ਮੈਂ ਤਾਂ ਆਪਣੇ ਹਲਕੇ 'ਚ ਬਾਕੀ 16 ਵਾਰਡਾਂ ਦੇਖਣੀਆਂ, ਮੇਰਾ ਵਾਰਡ ਸਾਰੀ ਸ਼ੁਰੂ ਤੋਂ ਹੀ ਇਹ ਸਾਂਭਦੇ ਨੇ। ਕੋਈ ਮੇਰੇ ਵਾਰਡ 'ਚ ਇੱਕ ਵੀ ਨਹੀਂ ਕੰਮ ਹੋਣ ਵਾਲਾ। ਪਾਣੀ ਦੀ ਜਗ੍ਹਾ ਪਾਣੀ, ਸੀਵਰੇਜ ਸਾਫ਼, ਜਿੱਥੇ ਪਾਰਕਾਂ ਤੁਸੀਂ ਜਾ ਕੇ ਦੇਖ ਲਓ ਸਾਰੀਆਂ ਓਕੇ ਨੇ, ਕੋਈ ਲਾਈਟ ਨਹੀਂ ਇੱਦਾਂ ਦੀ, ਕੋਈ ਗਟਰ ਨਹੀਂ ਟੁੱਟਿਆ ਹੋਇਆ, ਕੋਈ ਮਤਲਬ ਜੋ ਲੋਕਾਂ ਨੂੰ ਚੀਜ਼ਾਂ ਚਾਹੀਦੀਆਂ ਨੇ ਉਹ। ਫਿਰ ਪੈਨਸ਼ਨਾਂ ਜਿੰਨੀਆਂ ਵੱਧ ਤੋਂ ਵੱਧ ਇਹਨੇ ਲਵਾਈਆਂ ਨੇ, ਵਿਧਵਾ ਪੈਨਸ਼ਨ ਬੜੀਆਂ ਲਵਾਈਆਂ ਨੇ, ਬੇਸਹਾਰਾ ਨੂੰ ਲਵਾਈਆਂ ਨੇ, ਨੌਕਰੀਆਂ ਲਵਾਈਆਂ ਨੇ। ਆਹ ਮਤਲਬ ਰਾਸ਼ਨ ਵੰਡ ਦੇ ਵਿੱਚ ਆਪ ਕੋਲ ਖੜ੍ਹਦੀ ਹੈ ਤਾਂ ਕਿ ਕਿਸੇ ਨੂੰ ਕੋਈ ਮਿਸਮੈਨੇਜ ਨਾ ਹੋ ਜਾਵੇ।
ਤੁਹਾਡੇ ਵਾਰਡ ਦੇ ਇੱਕ ਆਗੂ ਜਿਹੜੇ ਆ ਉਹ ਅਕਾਲੀ ਦਲ 'ਚ ਸ਼ਾਮਿਲ ਹੋ ਗਏ 2 ਦਿਨ ਪਹਿਲਾਂ, ਅਕਾਲੀ ਦਲ ਤੋਂ ਟਿਕਟ ਲੈ ਲਈ। ਉਹ ਕਹਿੰਦੇ 10 ਸਾਲ ਮੈਂ ਪਾਰਟੀ ਦਾ ਵਲੰਟੀਅਰ ਰਿਹਾ, ਬਹੁਤ ਕੰਮ ਕੀਤਾ, ਪਰ ਟਿਕਟ ਨਹੀਂ ਦਿੱਤੀ ਪਾਰਟੀ ਨੇ ਮੈਨੂੰ। ਉਹਨਾਂ ਦੀ
ਸਰ, ਇਹ ਉਹਦਾ ਜਵਾਬ ਉਹੀ ਦੇ ਸਕਦੇ ਆ, ਮੈਂ ਤਾਂ ਆਪਣੇ ਘਰ ਦਾ ਜਵਾਬ ਦੇ ਸਕਦਾ ਜੀ। Thank you.
ਹੈ ਤੇ ਕੀ ਲੱਗਦਾ?
ਦੇਖ, ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ thanks ਕਰਦੀ ਹਾਂ। ਗੋਗੀ ਜੀ ਨੇ ਕੋਈ ਮੁੱਦਾ ਇੱਦਾਂ ਦਾ ਛੱਡਿਆ ਹੀ ਨਹੀਂਗਾ ਵੀ ਕੋਈ ਕੰਮ ਇੱਦਾਂ ਦਾ ਛੱਡਿਆ ਹੀ ਨਹੀਂਗਾ ਮੇਰੇ ਵਾਸਤੇ ਕਿ ਮੈਂ ਕਰਾਂ। ਬਾਕੀ ਫਿਰ ਵੀ ਜਿਹੜੇ ਕੋਈ ਮੁੱਦਾ ਕੋਈ ਹੋਊਗਾ, ਕੋਈ ਪੈਨਸ਼ਨ ਦਾ ਕੋਈ ਮੁੱਦਾ ਨਹੀਂ ਅਸੀਂ ਛੱਡਿਆ। ਪੈਨਸ਼ਨ, ਸੀਵਰੇਜ, ਪਾਣੀ, ਕਣਕ, ਹੁਣ ਇੱਕ ਨਵਾਂ ਟਿਊਬਵੈੱਲ ਹੋਰ ਲਗਾਤਾ। ਕੋਈ ਮੇਰੇ ਲਈ ਇਹਨਾਂ ਨੇ ਕੋਈ ਕੰਮ ਇੱਦਾਂ ਦਾ ਛੱਡਿਆ ਹੀ ਨਹੀਂਗਾ। ਪਰ ਫਿਰ ਮੈਂ ਫਿਰ ਵੀ
ਅੱਛਾ, MLA ਸਾਹਿਬ ਪਹਿਲੇ ਹੀ ਕਹਿ ਚੁੱਕੇ, ਕਹਿੰਦੇ ਵੀ ਅਭੀ ਮੈਂ ਜ਼ਿਆਦਾ ਟਾਈਮ ਨਹੀਂ ਦੇਣਾ ਮੈਮ ਨੂੰ, ਵੀ ਆਪ ਆਪਣਾ ਪ੍ਰਚਾਰ ਆਪ ਹੀ ਕਰੋ। ਕਿੱਦਾਂ ਦੇਖਦੇ ਹੋ ਵੀ?
ਮੈਂ ਦੇਖੋ ਜੀ, ਮੇਲਾ 2002 ਤੋਂ ਮੈਂ ਲੱਗੀ ਹੋਈ ਹਾਂ। 2002 ਤੋਂ, ਮਤਲਬ ਕਿ ਇਹ ਨਹੀਂ ਹੈ ਵੀ ਕੌਂਸਲ ਜਾਂ ਇਹ ਆ ਵੀ ਮੈਂ ਨਹੀਂ ਕੁਛ ਕਰਨਾ। ਅਸੀਂ ਦੋਨੋਂ ਰਲ ਕੇ, ਪੂਰੀ ਫੈਮਿਲੀ ਰਲ ਕੇ ਸਾਰਾ ਕੁਛ ਕਰਦੇ ਹਾਂ। ਇਹ ਨਹੀਂ ਦੇਖਿਆ ਵੀ ਇਹ ਕੌਂਸਲਰ ਨੇ ਮੈਂ ਨਹੀਂ, ਇੱਕ ਦੇ ਨਾਲ ਇੱਕ ਹਮੇਸ਼ਾ ਫ੍ਰੀ ਰਿਹਾ ਆ। ਹੁਣ ਵੀ ਇਹ MLA ਸੀ ਤੇ ਮੈਂ ਨਾਲ ਇਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਜੋ ਵੀ ਕੰਮ ਸੀਗਾ ਕੋਈ ਮਾੜਾ ਮੋਟਾ ਬਾਹਰ ਦਾ ਅਸੀਂ ਕੀਤਾ।
ਮੈਮ, ਨਾਮ ਦੇ ਨਾਲ ਵੀ ਡਾਕਟਰ ਲੱਗਦਾ ਸੀ, ਕਹਾਂਗੇ ਡਾਕਟਰ ਦੀ ਜਿਹੜੀਆਂ ਸੇਵਾਵਾਂ ਹੁੰਦੀਆਂ ਨੇ ਉਹ ਵੀ ਬਹੁਤ ਵੱਡੀਆਂ ਹੁੰਦੀਆਂ ਨੇ, ਤੇ ਕਿੱਦਾਂ ਦੇਖਦੇ ਹੋ ਵੀ MC ਦੀਆਂ ਸੇਵਾਵਾਂ ਵੱਡੀਆਂ ਜਾਂ?
ਦੇਖੋ ਜੀ, ਉਹ ਆਪਣੀ ਜਗ੍ਹਾ ਨੇ, ਇਹ ਆਪਣੀ ਜਗ੍ਹਾ ਨੇ। ਸੇਵਾਵਾਂ, ਜਿਹੜੀ ਸੇਵਾਵਾਂ ਹੁੰਦੀ ਆ ਉਹ ਹਮੇਸ਼ਾ ਵੱਡੀ ਹੁੰਦੀ ਹੈ। ਹਰ ਫੀਲਡ ਵਿੱਚ ਤੁਸੀਂ ਪਰਫੈਕਟ ਹੋਣੇ ਚਾਹੀਦੇ ਹੋ।
Thank you.